ਲੋਕੇਸ਼ਨ ਬੜੀ ਘੈਂਟ ਆ ਗਈ ਬਾਈ। ਲਓ ਜੀ, ਪਹੁੰਚ ਚੁੱਕੇ ਆ ਪਾਣੀ ਵਾਲੇ ਸ਼ਹਿਰ 'ਚ। ਮੇਰੇ ਪਿੱਛੇ ਦਾ ਨਜ਼ਾਰਾ ਤੁਸੀਂ ਦੇਖੋ, ਇੱਥੇ ਰੋਡ ਬਈ ਹੈ ਹੀ ਨਹੀਂ ਹੈਗੇ। ਇੱਥੇ ਲੋਕ ਕਨੈਕਟੀਵਿਟੀ ਲਈ ਬੋਟ ਦਾ ਇਸਤੇਮਾਲ ਕਰਦੇ ਨੇ। ਨਾਮ ਦਾ ਸ਼ਹਿਰ ਦਾ ਨਾਮ ਹੈਗਾ ਜੀ ਵੈਨਿਸ, ਜਿਹਨੂੰ ਲੋਕਲ ਭਾਸ਼ਾ 'ਚ ਵੈਂਸੀਆ ਵੀ ਕਿਹਾ ਜਾਂਦਾ ਹੈ, ਕਿਉਂਕਿ ਇਟਾਲੀਅਨ ਲੈਂਗੁਏਜ 'ਚ ਪ੍ਰੋਨਾਂਸੀਏਸ਼ਨ ਥੋੜੀ ਅਲੱਗ ਹੁੰਦੀ ਹੈ ਤੇ ਇਸ ਕਰਕੇ ਸ਼ਹਿਰ ਦਾ ਵੀ ਨਾਮ ਅੱਡ ਹੈ। ਜਿਵੇਂ ਆਪਾਂ ਮਿਲਾਨ ਕਹਿੰਦੇ ਆ, ਇਹ ਮਿਲਾਨੋ ਕਹਿੰਦੇ ਆ, ਐਦਾਂ ਕਰਕੇ। ਤੇ ਇੱਥੇ ਤੱਕ ਦਾ ਸਫ਼ਰ ਬਹੁਤ ਵਧੀਆ ਰਿਹਾ। ਆਪਾਂ ਰਾਤ ਗੁਜ਼ਾਰੀ ਇਟਲੀ ਵਾਲੇ ਬਾਈ ਕੋਲ ਤੇ ਉੱਥੋਂ ਆਪਾਂ ਨਿਕਲੇ ਤੇ ਇੱਥੇ ਪਹੁੰਚੇ ਅੱਜ। ਤੇ ਇੱਥੇ ਕੈਂਪਿੰਗ ਗਰਾਊਂਡ 'ਚ ਆਪਾਂ ਨੇ ਗੱਡੀ ਪਾਰਕ ਕੀਤੀ। ਕੈਂਪਿੰਗ ਗਰਾਊਂਡ ਬਹੁਤ ਸੋਹਣਾ ਸੀ ਤੇ ਉੱਥੇ ਲਗਭਗ ਸਾਡਾ ਜਿਹੜਾ ਇੱਕ ਰਾਤ ਦਾ ਖਰਚਾ ਆਇਆ ਸਾਢੇ ਅਠਾਈ ਯੂਰੋ, ਇੰਡੀਆ ਦਾ ਪੱਚੀ ਸੌ ਰੁਪਇਆ। ਉਹ ਤੋਂ ਬਾਅਦ ਆਪਾਂ ਨੇ ਬੱਸ ਫੜ ਕੇ ਆਪਾਂ ਮੇਨ ਇਸ ਆਈਲੈਂਡ ਤੇ ਆਏ, ਟਾਪੂ ਤੇ ਆਏ। ਟਾਪੂ ਨੂੰ ਜੋੜਨ ਵਾਲਾ ਸਿਰਫ ਇੱਕ ਪੁਲ ਹੈ, ਉਸ ਪੁਲ ਦੇ ਰਾਹੀਂ ਟ੍ਰੇਨ ਵੀ ਆਉਂਦੀ ਹੈ ਤੇ ਆਪਾਂ ਵੀ ਉਸ ਪੁਲ ਤੋਂ ਰਾਹੀਂ ਆਏ ਹਾਂ। ਤੇ ਆਪਾਂ ਇੱਥੇ ਪਹੁੰਚ ਕੇ ਆਪਾਂ ਨੇ ਲਿੱਤੀ ਫੇਰੀ। ਇੱਥੇ ਜਿਹੜਾ ਮੇਨ ਟਰਾਂਸਪੋਰਟ ਹੁੰਦਾ ਨਾ ਜਿਹੜਾ, ਉਹ ਸਾਰੇ ਦਾ ਸਾਰਾ ਫੇਰੀ ਰਾਹੀਂ ਹੁੰਦਾ ਹੈ। ਚਾਹੇ ਟੈਕਸੀ ਦੀ ਗੱਲ ਕਰੀਏ, ਉਹ ਵੀ ਇੱਕ ਛੋਟੀ ਬੋਟ ਹੋਊਗੀ, ਫੇਰੀ ਰਾਹੀਂ ਹੋਊਗਾ। ਤੇ ਆਪਾਂ ਵੀ ਫੇਰੀ ਫੜ ਕੇ ਇੱਥੇ ਤੱਕ ਪਹੁੰਚੇ ਹਾਂ। ਤੇ ਇੱਥੇ ਬਹੁਤ ਸੋਹਣਾ ਸ਼ਹਿਰ ਹੈ, ਬਹੁਤ ਇੱਕ ਡਿਫਰੈਂਟ ਤਰੀਕੇ ਦੀ ਵਾਈਬਸ ਨੇ। ਜਿਹੜੇ ਇੱਥੇ ਟੂਰਿਸਟ ਨੇ ਬਹੁਤ ਜ਼ਿਆਦਾ ਨੇ, ਉਮੀਦ ਨਾਲੋਂ ਵੀ ਵੱਧ ਨੇ। ਇੰਨੇ ਟੂਰਿਸਟ ਮੈਂ ਜਦੋਂ ਦਾ ਯੂਰਪ ਆਇਆ ਇੱਕ ਮਿਲਾਨ ਦੇਖੇ ਸੀ, ਉਦੋਂ ਬਾਅਦ ਇੱਥੇ ਦੇਖੇ ਨੇ। ਚਲੋ ਆਓ ਜੀ, ਤੁਹਾਨੂੰ ਪੂਰਾ ਸ਼ਹਿਰ ਘੁਮਾਉਂਦੇ ਆ, ਦੇਖਦੇ ਆ ਕੀ ਕੀ ਖਾਸ ਹੈ ਇੱਥੇ, ਕੀ ਖਾਸ ਨਹੀਂ ਹੈ। ਇਹ ਹੈਗਾ ਜੀ ਇੱਥੇ ਦਾ ਮੇਨ ਸਟੈਚੂ, ਮਸ਼ਹੂਰ ਸਟੈਚੂ। ਸਟੈਚੂ ਨਕਲੀ ਹੈ ਜੀ, ਉੱਤੇ ਬੈਠਿਆ ਪੰਛੀ ਅਸਲੀ ਹੈ। ਦੇਖੋ ਜੀ, ਇੱਥੇ ਬਹੁਤ ਜ਼ਿਆਦਾ ਹੀ ਰਸ਼ ਹੈ। ਬਾਈ ਕੀ ਕਹਾਂ, ਰਸ਼ ਵਾਲੀ ਤਾਂ ਤਸੱਲੀ ਹੋਈ ਪਈ ਹੈ। ਦੇਖੋ ਜੀ, ਇੱਥੇ ਟੁੰਟੀਆਂ ਦੀ, ਟੈਲਾਂ ਦੀ, ਸਾਰੇ ਤਰੀਕੇ ਦੀ ਮਾਰਕੀਟ ਹੈ ਇੱਥੇ, ਹੈ ਨਾ। ਸ਼ਾਪਿੰਗ ਪੂਰਾ ਚੱਕਵਾਂ ਕੰਮ ਹੈ। ਇਹ ਦੇਖੋ ਜੀ, ਉੱਪਰ ਬਿਲਡਿੰਗ ਹੈ, ਥੱਲੇ ਰਸਤਾ ਹੈ। ਆਹ ਦੇਖੋ ਜੀ, ਭੀੜੀ ਭੀੜੀ ਗਲੀਆਂ ਇੱਥੇ ਦੀ। ਆਰਟ ਇੱਥੇ ਵੀ ਲਿਖੀ ਹੋਈ, ਸਨਮ ਤੁਮ ਬੇਵਫਾ ਹੋ।
ਲਓ ਜੀ, ਘੁੰਮਦੇ ਘੁਮਾਉਂਦੇ ਆਪਾਂ ਪਹੁੰਚ ਚੁੱਕੇ ਹਾਂ ਇੱਥੇ ਦੀ ਮੇਨ ਅਟਰੈਕਸ਼ਨ ਤੇ, ਜਿਹੜਾ ਸੈਂਟਰ ਪੁਆਇੰਟ ਹੈ। ਇੱਕ ਪਾਸੇ ਮੇਰੇ ਤੁਸੀਂ ਦੇਖ ਸਕਦੇ ਹੋ, ਇਹ ਫੇਮਸ ਇੱਥੇ ਦੀ ਚਰਚ ਆ ਜੋ ਲਗਭਗ ਬਾਰਾਂ ਸੌ ਸਾਲ ਪੁਰਾਣੀ ਹੈ। ਇਹ ਸੈਂਟ ਮਾਰਕਸ ਕਰਕੇ ਇਹਨਾਂ ਦੀ ਇਹ ਚਰਚ ਹੈ। ਇਹ ਇਹਨਾਂ ਦੇ ਜਿਹੜੇ ਸੰਤ ਸੀ ਉਹਨਾਂ ਦੇ ਨਾਮ ਤੇ ਇਹ ਚਰਚ ਦਾ ਨਾਮ ਪਿਆ ਹੋਇਆ, ਕਿਉਂਕਿ ਪੁਰਾਣੇ ਟਾਈਮ 'ਚ ਜਦ ਜਿਹਨੂੰ ਆਪਾਂ ਪਰਸ਼ੀਆ ਕਹਿੰਦੇ ਆ, ਇਜਿਪਟ ਹੈ, ਇਜਿਪਟ ਤੋਂ ਸੰਤਾਂ ਦੀ ਜਿਹੜੀ ਹੈਗੀ ਆ ਉਹਨਾਂ ਦੀ ਅਸਥੀਆਂ ਵਗੈਰਾ ਉਹ ਇੱਥੇ ਲੈ ਕੇ ਆਈਆਂ ਗਈ ਸੀ ਤੇ ਇੱਥੇ ਲਗਭਗ ਬਾਰਾਂ ਸੌ ਸਾਲ ਇਹਨੂੰ ਹੋਣ ਵਾਲੇ ਨੇ। ਸੋਨੇ ਦਾ ਯੂਜ਼ ਬਹੁਤ ਹੋਇਆ ਹੋਇਆ। ਬਾਕੀ ਇੱਥੇ ਭੀੜ ਬਹੁਤ ਹੈ, ਜਿਹੜੀ ਪੋਕਟ ਮਾਰਾਂ ਤੋਂ ਧਿਆਨ ਨਾਲ ਰੱਖਿਓ ਜੀ। ਇੱਥੇ ਇਹ ਤਿੰਨ ਥੰਮ ਜੇ ਲਾਏ ਹੋਏ ਨੇ ਜੀ, ਇਹਦੇ ਬਾਰੇ ਸਾਨੂੰ ਜਾਣਕਾਰੀ ਆਈ ਨਹੀਂ ਇੰਨੀ, ਜਿਹਨੂੰ ਪਤਾ ਜ਼ਰੂਰ ਦੱਸਿਓ। ਬਾਕੀ ਇੱਧਰ ਇੱਕ ਬਹੁਤ ਵੱਡਾ ਜਿਹਾ ਟਾਵਰ ਹੈ, ਇੱਧਰ ਕੰਸਟਰਕਸ਼ਨ ਚੱਲਦੀ ਪਈ ਹੈ। ਆਪਾਂ ਘੁੰਮਦੇ ਹਾਂ ਜੀ ਹੋਰ ਥਾਵਾਂ ਤੇ, ਆ ਜਾਓ ਜੀ। ਬਾਕੀ ਆਹ ਦੇਖੋ ਜੀ, ਟੂਰਿਸਟ ਪੂਰੇ ਇੰਜੋਏ ਵੀ ਕਰ ਰਹੇ ਨੇ। ਆਹ ਦੇਖੋ ਜੀ, ਇੱਥੇ ਨਾਲ ਦੀ ਨਾਲ ਫੋਟੋ ਖਿੱਚਦੇ ਆ ਜੀ ਇਹਦੇ ਸਾਹਮਣੇ ਤੇ ਨਾਲ ਦੀ ਨਾਲ ਪ੍ਰਿੰਟ ਦਿੰਦੇ ਆ ਜੀ। ਦੇਖੋ ਜੀ, ਸਨਸੈਟ ਦਾ ਨਜ਼ਾਰਾ ਕਿੰਨਾ ਸੋਹਣਾ ਲੱਗ ਰਿਹਾ ਇੱਥੋਂ। ਇੱਥੇ ਲੋਕ ਟੈਕਸੀਆਂ ਫੜ ਫੜ ਕੇ ਉੱਧਰ ਜਾ ਰਹੇ ਆ ਜੀ। ਚਾਲੀ ਸੱਠ ਅੜਤਾਲੀ। ਲਓ ਜੀ ਭਾਈ, ਇੱਥੇ ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ, ਮੇਨ ਏਰੀਏ 'ਚ ਜਿਹੜੀ ਦੁਕਾਨਾਂ ਨੇ, ਇੱਕ ਤੋਂ ਇੱਕ ਬ੍ਰਾਂਡ ਹੈ, ਮਹਿੰਗੇ ਤੋਂ ਮਹਿੰਗਾ ਬ੍ਰਾਂਡ ਹੈ ਇੱਥੇ। ਤੁਸੀਂ ਦੇਖ ਪਾ ਰਹੇ ਹੋ ਬਹੁਤ ਜ਼ਿਆਦਾ ਭੀੜ ਹੈ। ਬਾਕੀ ਜਿੱਥੇ ਆਉਣ ਦਾ ਸਹੀ ਟਾਈਮ ਦੀ ਗੱਲ ਹੈ, ਸਾਬੀ ਭਾਜੀ ਦੱਸ ਰਹੇ ਸੀ ਤੁਹਾਨੂੰ, ਉੱਦਾਂ ਸਹੀ ਹੈ ਵੀ ਗਰਮੀਆਂ 'ਚ ਤਾਂ ਇੱਥੇ ਕਿੰਨੀ ਭੀੜ ਹੁੰਦੀ ਹੋਣੀ, ਉੱਦਾਂ ਅੰਦਾਜ਼ਾ ਹੀ ਲਗਾਇਆ ਲਾਇਆ ਜਾ ਸਕਦਾ। ਬਾਕੀ ਬਹੁਤ ਵਧੀਆ ਹੋਟਲ ਵਗੈਰਾ ਵੀ ਨੇ ਇੱਥੇ, ਜੇ ਤੁਸੀਂ ਆ ਕੇ ਰਹਿਣਾ ਚਾਹੁੰਦੇ ਹੋ ਤਾਂ ਰਹਿ ਵੀ ਸਕਦੇ ਹੋ। ਤੇ ਆਹ ਸੀਗਾ ਜੀ ਆਪਣਾ ਵੈਨਿਸ ਸ਼ਹਿਰ, ਪਾਣੀ ਵਾਲਾ ਸ਼ਹਿਰ।
ਜਿਹੜਾ ਬਹੁਤ ਪੁਰਾਣਾ ਸ਼ਹਿਰ ਹੈ, ਬਹੁਤ ਇੱਕ ਯੂਨੀਕ ਸਟਾਈਲ ਦਾ ਸ਼ਹਿਰ ਹੈ, ਜਿੱਥੇ ਭੀੜੀ ਗਲੀਆਂ ਵੀ ਨੇ, ਬੋਟਸ ਵੀ ਨੇ, ਗੰਡੋਲਾ ਵੀ ਨੇ, ਇੱਕ ਬਹੁਤ ਖੁੱਲੇ ਖੁੱਲੇ ਟੈਰੈਂਸ ਵੀ ਨੇ ਤੇ ਬਹੁਤ ਇੱਕ ਯੂਨੀਕ ਆਰਕੀਟੈਕਚਰ ਹੈ। ਦੇਖਣ ਨੂੰ ਬਿਲਕੁਲ ਛੋਟਾ ਲੱਗਦਾ ਹੈ, ਲੇਕਿਨ ਛੋਟਾ ਨਹੀਂ ਹੈਗਾ, ਬਹੁਤ ਕਮਾਲ ਦਾ ਹੈ ਤੇ ਬਹੁਤ ਸ਼ਾਨਦਾਰ ਹੈ। ਤੁਸੀਂ ਵੀਡੀਓ 'ਚ ਦੇਖਿਆ ਹੀ ਹੋਣਾ, ਮਸਟ ਵਿਜ਼ਿਟ ਹੈ। ਜੇ ਕਦੇ ਇਟਲੀ ਆਇਓ ਤਾਂ ਇੱਥੇ ਜ਼ਰੂਰ ਵਿਜ਼ਿਟ ਕਰਿਓ। ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।